ਉੱਚੇ ਸਮਝੀ ਜੇ ਮੇਰੇ ਦੇ ਤਾ ਆਪਾਂ ਆਕਾਲੀ ਦਲ ਦਿੱਕਤ ਇਤਿਹਾਸਿਕ ਕਾਨਫਰੰਸ ਕਰਦੇ ਆ ਜਿਹੜੇ 10 ਸਾਲ ਟੱਪੇ ਤੁਸੀਂ ਜਾਣਦੇ ਹੋ ਕਿ ਕਿਵੇਂ ਆਪਣਾ ਪੰਜਾਬ ਵਿੱਚ ਰੁੜ ਗਿਆ ਆ ਪੰਜਾਬ ਆਪਣਾ ਹੈ ਜੇ ਤੇ ਬੁਰਾ ਹਾਲ ਹੁੰਦਾ ਤੇ ਨੁਕਸਾਨ ਆਪਣਾ ਹੁੰਦਾ ਛੋਟੇ ਛੋਟੇ ਸੁਪੇ ਆਪੇ ਤੋਂ ਅੱਗੇ ਟੱਪ ਹੋਏ ਆਪਾਂ ਅਗਾਂਹ ਸੋਚੇ ਸਮਝੇ ਝੂਠ ਦੇ ਜਿਹੜਾ ਵੱਡਾ ਝੂਠ ਬੋਲਦਾ ਉਹਦੇ ਅੱਖੇ ਲੱਗ ਕੇ ਆਪਾਂ ਆਪਣੇ ਉਹ ਦਿਨ ਚੰਗੇ ਦਿਨ ਸੀ ਜਿਹੜੇ ਉੱਗ ਵਾਲੇ ਹਾਲਾਤ ਕੀ ਹੈ ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਅਕਾਲੀ ਦਲ ਨੂੰ ਖਤਮ ਕੀਤਾ ਜਾਏ ਅਕਾਲੀ ਦਲ ਦੀ ਲੀਡਰਸ਼ਿਪ ਖਤਮ ਕੀਤੀ ਜਾਏ ਕੋਈ ਵੀ ਟੰਕਾ ਕੋਈ ਵੀ ਕਰਦਾ ਹੈ ਇਕੱਲਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵੱਡੇ ਬਾਦਲ ਸਾਹਿਬ ਦੇ ਖਿਲਾਫ ਹੋਰ ਤੱਕ ਇੱਕ ਦੂਜੇ ਖਰਾਬ ਬੋਲਦੇ ਹੀ ਨਹੀਂ ਵੱਡੇ ਬਾਦਲ ਸਾਹਿਬ ਨੇ तकरीबन 70 ਸਾਲ ਸੇਵਾ ਕੀਤੀ ਪਾਰਟੀ 70 ਸਾਲ 104 ਸਾਲ ਪੁਰਾਣੀ ਪਾਰਟੀ ਦੇਖੋ ਇੱਕ ਇਨਸਾਨ ਨੇ 70 ਸਾਲ ਦਿਲੋਂ ਕੀਤੀ ਸੇਵਾ ਐਂਡ ਮੁਕਸਰਾਲੇ ਤਾਂ ਜਾਣਦੇ ਐ ਕਹ ਜੇ ਸਬੰਧ ਸੀ ਤੁਹਾਡੇ ਹਰ ਘਰ ਨਾਲ ਸਬੰਧ ਮੈਨੂੰ ਲੱਗਦਾ ਹੈ ਭਾਰਤ ਸਾਹਿਬ ਵਰਗੇ ਲੀਡਰ ਨਾ ਕੋਈ ਪੈਦਾ ਹੋਇਆ ਤੇ ਨਾ ਕੋਈ ਹੋ ਸਕਦਾ ਉਹਨਾਂ ਚ ਦਿਲ ਚ ਬਸੇ ਸੀ ਲੋਕ ਰਹਿੰਦੇ ਹੀ ਤੁਹਾਡੇ ਵਿੱਚ ਸੀ ਰਹਿੰਦੇ ਹੀ ਪੰਜਾਬ ਸੀ ਤਾਕਤਾਂ ਇਕੱਠੀਆਂ ਹੋਈਆਂ ਕਿ ਆ ਨਾ ਹੀ ਖਤਮ ਕੀਤਾ ਜਾਏ ਸੋ ਜਿਹੜਾ ਮੈਂ ਬੇਨਤੀ ਕਰਨਾ ਹੈ ਕਿ ਦੇਖੋ ਕਾਲੀ ਦਲ ਜੇ ਤਕੜਾ ਹੈ ਤੇ ਤਾਂ ਆਪਾਂ ਬਚਾਂਗੇ ਨਹੀਂ ਤਾਂ ਇਹ ਆ ਸੂਬੇ ਕੋਈ ਤੁਹਾਡੀ ਲੜਾਈ ਲੜਨ ਵਾਲਾ ਨਹੀਂ ਹੈ ਆਪਾਂ ਸਾਰੀ ਸਾਰਾ ਕੁਝ ਤਜਰਬੇ ਕਰ ਲੈ ਆ ਕਾਂਗਰਸ ਦੇਖ ਲਓ ਗੁੰਕਾ ਸਾਧੀਆਂ ਝੂਟੀਆਂ ਸੌਂ ਖਾ ਕੇ ਸਰਕਾਰਾਂ ਬਣਾਗੇ ਆਪਾਂ ਉਹਨਾਂ ਨੂੰ ਯਕੀਨ ਕਰ ਲਿਆ ਝਾੜੂ ਵਾਲੇ ਨਾ ਇਹਨਾਂ ਦਾ دین ਨਾ ਮਾਂ ਨਾ ਇਹਨਾਂ ਦਾ ਕੋਈ ਇਹਨੂੰ ਫਿਕਰ ਹੈ ਪੰਜ ਲੱਖ ਖਰਾਬ ਕਰ ਲੇ ਜੇ ਹੁਣ ਵੀ ਨਹੀਂ ਆਪਾਂ ਜਾਗੋਗੇ ਆਪ ਹੁਣ ਵੀ ਨਹੀਂ ਆਪਣੀ ਪਾਰਟੀ ਨੂੰ ਧਕਣਾ ਕਰਾਂਗੇ ਹੁਣ ਨਵੀਆਂ ਤਾਕਤਾਂ ਹੋਰ ਆ ਗਈਆਂ ਹੁਣ ਕਹਿੰਦੇ ਅਸੀਂ ਬਾਗੀ ਤੱਕ ਆਪਾਂ ਪਾਰਟੀ ਖੜਾ ਕਰਾਂਗੇ ਤੁਸੀਂ ਕਿਤੇ ਸੋਚਿਆ ਕਿ ਕਿਹੜੀਆਂ ਤਾਕਤਾਂ ਆ ਜਾਂਦੀਆਂ ਨੇ ਨਿਸ਼ਾਨਾ ਉਹਦਾ ਕਾਲੀ ਦਰ ਨੂੰ ਹੀ ਕਮਜ਼ੋਰ ਕਰਨਾ ਹੋਰ ਕੁਝ ਨਹੀਂ ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਸੀ ਜਦੋਂ ਸੈਂਟਰ ਨੂੰ ਸੋਚਦੀ ਸੀ ਕਿ ਸੈੱਟ ਅਕਾਲੀ ਦਲ ਨਾਲ ਸਾਡਾ ਸਮਝੌਤਾ ਹੋ ਜੇ ਪਰ ਅਸੀਂ ਆਪਾਂ ਸੂਲਾਂ ਤੇ ਲੜੇ ਖੜੇ ਰਹੇ ਉਦੋਂ ਤੱਕ ਤਾਂ ਉਹ ਜਿਹੜੇ ਮੱਗੀ ਤੇ ਹੁਣ ਪਾਰਟੀ ਬਣਾਉਣ ਲੱਗੇ ਉਹ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ ਜਦੋਂ ਟੁੱਟ ਕੇ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ ਹਫਤੇ ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ ਹੁਣ ਵੀ ਦੇਖ ਲਓ ਜਦੋਂ ਕਾਹਲੀ ਦਲ ਨੇ ਇਲੈਕਸ਼ਨ ਆਪਣੇ ਬਾਈ ਇਲੈਕਸ਼ਨ ਬਾਈਕਾਟ ਕਰਤਾ ਉਹ ਵੀ ਨਹੀਂ ਲੜੇ ਜੇ ਆਪਾਂ ਲੜਦੇ ਉਹ ਵੀ ਆਣਾ ਸੀ ਉਹਨਾਂ ਨੇ ਕਿਉਂ ਲੀਡਰ ਇੱਕ ਦਿਨ ਜਿਹੜੀ ਬੰਦਾ ਅੱਗ ਚ ਨਿਕਲ ਕੇ ਮੁਸਾ ਬੰਦਾ ਹੈ ਉਹਨਾਂ ਆਪਾਂ ਪਿੰਡ ਦੇ ਸਰਪੰਚ ਬੰਦੇ ਆ ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ ਇੱਕ ਇੱਕ ਪਿੰਡ ਦਾ ਸਰਪੰਚ ਕੋਈ 15-15 ਸਾਲ ਰਹਿੰਦੇ ਸੀ ਜਿਹੜੇ ਕੰਮ ਕਰਦੇ ਸੀ ਲੋਕੀ ਜੁੜੇ ਸੀ ਜਿੰਨਾ ਤੱਕ ਆਪਾਂ ਪਛਾਣਦੇ ਨਹੀਂ ਆਪਣੀ ਕਿਹੜੇ ਆ ਪਰਾਏ ਕੌਣ ਹੈ ਕਿਹੜਾ ਕਿਹਦਾ ਕੀ ਨਿਸ਼ਾਨਾ ਆਪਣਾ ਪੰਜਾਬ ਬਹੁਤ ਉੱਚੇ ਹੋ ਜਾਊਗਾ ਅੱਜ ਗੈਂਗਸਟਰ ਜਿਹੜਾ ਜੀ ਕਰਦਾ ਉਹਨੂੰ ਟੈਲੀਫੋਨ ਕਰ ਲੈਂਦੇ ਪੈਸੇ ਲੈ ਜਾਂਦੇ ਆ ਇੱਥੇ ਥਾਣੇ ਆ ਤੇ ਬੰਬ ਸੱਟ ਨੂੰ ਲੱਗੇ ਹੋਏ ਸਾਰਾ ਸ਼ਹਿਰ ਹੋ ਗਿਆ ਪਰ ਪੁੱਛਣ ਵਾਲੇ ਹੀ ਨਹੀਂ ਪਰ ਕਹਿਣਗੇ ਬਾਦਲ ਸਾਹਿਬ ਦੇ ਖਿਲਾਫ ਬਾਦਲ ਸਾਹਿਬ ਦੇ ਖਿਲਾਫ ਬੋਲੋ ਜੀ ਬੋਲੋ ਹੋਣ ਜਿਹੜਾ ਅੱਜ ਝੂਠੇ ਆਪਣੇ ਦੇ ਇਹਨਾਂ ਨੇ ਬੇਅਦਭੀ ਦੀ ਗੱਲ ਕੀਤੀ ਯਾਰ ਖਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਭੁੱਲ ਹੀ ਗਏ ਭੁੱਲ ਹੀ ਗਏ ਭੁੱਲ ਹੀ ਗਏ ਸਿਆਸਤ ਖੇਡੀ ਗਏ ਲੋਕੀ ਖੇਡੀ ਗਏ ਖੇਡੀ ਗਏ ਮੈਂ ਨਾਲ ਥੋੜਾ ਮੈਂ ਥੋੜਾ ਮੈਂ ਤਾਂ ਫੈਸਲਾ ਕਰਨਿਆ ਸੀ ਮੈਂ ਕਿ ਸਾਰਾ ਕੁਝ ਆਪਣੀ ਝੋਲੀ ਪਾ ਸਾਂ ਨਾਲ ਕੁਝ ਮੈਂ ਤਾਂ ਹੈ ਹੀ ਨਹੀਂ ਸੀ ਇੱਥੇ ਪਰ ਮੈਂ ਮੰਨ ਸੀ ਮੈਂ ਕਿਹਾ ਖਤਮ ਤਾਂ ਹੋਊਗਾ ਜੇ ਕਿਉਂਕਿ ਆਪਣੇ ਵਾਸਤੇ ਸੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ ਅਕਾਲੀ ਦਲੀ ਹੈ ਜਿਹੜਾ ਸਿਰਜਕ ਹੁੰਦਾ ਤੁਸੀਂ ਐਂ ਕਰਦਾ ਆ ਜਿਹੜੇ ਜਿਹੜੇ ਨਵੀਂ ਪਾਰਟੀ ਬਣਾਏ ਆ ਉਹਨਾਂ ਨੂੰ ਕੁਝ ਕੋ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ ਆ ਜਿਹੜੇ ਲਗ ਲਗ ਇਹਨਾਂ ਨੇ ਆਪਣੇ ਤਖਤ ਦੇ ਜੱਜ਼ਰ ਬਣਾ ਲਏ ਕੀ ਉਹ ਮੰਨਦੇ ਕਾਂਗਰਸੀ ਦੇਖ ਲਓ ਰਾਜਾ ਮੁਰਿੰਗ ਨੇ ਕੀ ਬੋਲਿਆ ਸੀ ਜੱਜ਼ਰਾਂ ਦੇ ਖਿਲਾਫ ਕੋਈ ਉਹਨਾਂ ਨੂੰ ਜੇ ਕੋਈ ਮੰਨਦੇ ਆ ਤੇ ਆਪਣੀ ਪਾਰਟੀ ਅਕਾਲੀ ਦਾ ਜੋ ਸਿਰ ਚ ਕੌਂਦੀ ਆ ਜੋ ਵੀ ਹੋ ਆਈਓ ਦੇਖੋ ਆਪਣੀ ਕੌਮ ਦੀ ਸੁਪਰੀਮ ਅਥਾਰਟੀ ਹੈ ਜੇ ਆਪਾਂ ਉਸ ਅਥਾਰਟੀ ਦੀ ਉਹ ਪੋਜੀਸ਼ਨ ਨਹੀਂ ਮੇਨਟੇਨ ਕਰਾਂਗੇ ਉਦੋਂ ਤੱਕ ਉਹ ਪੋਜੀਸ਼ਨ ਨਹੀਂ ਬਣਨੀ ਇਸ ਕਰਕੇ ਮੈਂ ਤੁਹਾਨੂੰ ਸਰਣ ਬੇਨਤੀ ਕਰਨਾ ਆ ਜਿਹੜੀ ਕਾਨਫਰੈਂਸ ਹੈ ਹੁਣ ਜੰਮ ਸ਼ੁਰੂ ਹੋ ਗਈ ਹੈ ਕੱਲਾ ਸੁਪੀਰ ਸਿੰਘ ਬਾਦਲ ਜਾਂ ਕੋਈ ਹੋਰ ਕੱਲਾ 50 ਵੀ ਬਚਾ ਸਕਦਾ ਤੁਸੀਂ ਬਚਾ ਸਕਦੇ ਹੋ ਵਰਕਰ ਬਚਾ ਸਕਦੇ ਆ ਮਨ ਬਣਾ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ ਆਪਣੀ ਕੌਮ ਨੂੰ ਬਚਾਉਣਾ ਆਪਣਾ ਘਰ ਆਪਾਂ ਕਿਤੇ ਬਾਹਰ ਜਾ ਨਹੀਂ ਸਕਦੇ ਕਿੱਥੇ ਜਾਵਾਂਗੇ ਹੁਣ ਤਾਂ ਬਾਹਰਲੇ ਮੁਲਕ ਵੀ ਹੁਣ ਰੋਕਣ ਲੱਗੇ ਕੈਨੇਡਾ ਵਾਲੇ ਰੋਕਣ ਲੱਗੇ ਸਾਰੇ ਰੋਕਣ ਲੱਗੇ ਜੇ ਇੱਥੇ ਪੰਜਾਬ ਚੱਕੀ ਲਿਆਉਣੀ ਹੈ ਤਾਂ ਕਾਲੀ ਦੇ ਲਈ ਖਿ ਲਿਆ ਸਕਦਾ ਹੋਰ ਕੋਈ ਨਹੀਂ ਲਿਆ ਸਕਦਾ ਜਿੰਨੇ ਸਾਲ ਤੁਸੀਂ ਖਰਾਬ ਕਰਨਿਆ ਕਰ ਲੋ ਮੈਨੂੰ ਤਾਂ ਡਰ ਆ ਕਿ ਕੋਈ ਹੋਰ ਨਾ ਕੋਈ ਆ ਜੇ ਝੂਠ ਬੋਲਣ ਵਾਲਾ इमोशनल ਕਰਕੇ इमोशनल ਕਰਕੇ ਉਹਨਾਂ ਦੇਖ ਲੋ ਆ ਜਿਹੜਾ ਫਰੀਦਕੋਟ ਦਾ ਬਣਿਆ ਐ ਐਮਪੀ ਬਣਿਆ ਕਿਤੇ ਲੱਭਿਆ ਉਹਦੇ ਬਾਅਦ ਕਿਤੇ ਦੁੱਖ ਸੁੱਖ ਆਇਆ ਕੀ ਲੜਾਈ ਲੜੀ ਨਾ ਉਹ ਸੋਚਦੇ ਆ ਸਿਆਸਤ ਇੱਕ ਦੁਕਾਨ ਆ ਸਾਡੇ ਵੱਲ ਤੋਂ ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ 16 16 ਸਾਲ ਬਾਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲਾ ਘਟੀਆਂ ਇੱਥੇ 1 ਸਾਲ ਚ ਚੀਕਾ ਨਿਕਲੀਆਂ ਪਈਆਂ ਸੋ ਆਪਾਂ ਪਛਾਣੀਏ ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰੀਏ ਤੇ 2 ਸਾਲ ਰਹਿ ਗਏ 2 ਸਾਲ ਤੁਸੀਂ ਮਨ ਬਣਾ ਲਓ ਨਾ ਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ ਮੈਂ ਤਾਂ ਦੇਖਿਆ ਹੁਣ ਸਰਪੰਚੀ ਇਲੈਕਸ਼ਨ ਚ ਤੁਸੀਂ ਮਨ ਬਣਾ ਲਿਆ ਜਿੰਨਾ ਤੇ ਤੁਸੀਂ ਜੱਤਗੇ ਤੇ ਇਸ ਕਰਕੇ ਮਾਗੀ ਤੇ ਮੇਲੇ ਤੇ ਆਪਾਂ ਜੋ ਕੱਟ ਕਰਨਾ ਜੇ ਆਉਣਾ ਤੇ ਦਿਨੋਂ ਆਵੇ ਆਪਾਂ ਕੋਈ ਫਾਰਮੈਲਟੀ ਨਹੀਂ ਕਰਨੀ ਕਿਤੇ ਜਣਾ ਮਨ ਬਣਾ ਕੇ ਆਇਓ ਕਿ ਕਿ ਅਸੀਂ ਬਹਿਣਾ ਉੱਥੇ ਕੋਈ ਹੋਣ ਇੱਥੇ ਜਿਹੜੇ ਇੱਥੇ ਬਹਣ ਐਵੇਂ ਆਪਾਂ ਬੱਸਾਂ ਭਰ-ਭਰ ਕੇ ਆਪਾਂ ਲਿਆ ਕਿ ਮੇਲਾ ਦੇਖਣ ਵਾਸਤੇ ਨਿਕਲ। ਆਪਾਂ 19 ਵਰਕਰ ਲੈ ਕੇ ਆਓ ਜਿਹੜੇ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ। ਉਹਦੇ ਬਾਅਦ ਭਾਵੇਂ ਇਸ਼ਨਾਨ ਜਾਂ ਕਿਤੇ ਮੱਤਾ ਟਿਕਣ ਜਾਣਾ ਕਿਤੇ ਪਰ ਆਪਾਂ ਸਿੱਧੇ ਕਾਨਫਰੰਸ। ਆਪਾਂ ਕਿਉਂ ਫਾਰਮੈਲਟੀ ਕਰ ਰਹੇ ਕਿਤੇ ਵਾਸਤੇ ਕੋਈ ਫਾਰਮੈਲਟੀ ਕੋਈ ਨਹੀਂ ਕਰਨੀ। ਉਹ ਫੌਜੀ ਲੈ ਕੇ ਆਓ ਜਿਹੜੇ ਪੀੜ੍ਹੀਆਂ ਤੋਂ ਜਿਹਨੂੰ ਪਤਾ ਹੈ ਕਾਲੀ ਦਲ ਕੀ ਚੀਜ਼ ਹੈ। ਸੋ ਜਿਹੜਾ ਆ ਜਿਹੜੀ ਕਾਨਫਰੰਸ ਹੈ ਦੇਖੋ ਸਭ ਤੋਂ ਵੱਡੀ ਹੋਣੀ ਚਾਹੀਦੀ ਹੈ ਜਦੋਂ ਜਿਹੜੀ ਲੜਾਈ ਜੰਗ ਚੱਲ ਪਏ ਨਾ ਜਦੋਂ ਫੌਜਾਂ ਦੂਜੀਆਂ ਪਾਸੇ ਦੇਖ ਜਾਣ ਕਿ ਆਹ ਤਾਂ ਬਹੁਤ ਤਗੜੀ ਫੌਜ ਹੈ ਤੇ ਬੰਦੇ ਭੱਜ ਜਾਂਦੇ ਆ ਆਪਣ ਤਾਂ ਆ ਮੈਂ ਬੇ ਕਾਲੀ ਦਲ ਖਤਮ ਹੈ ਜੀ ਕਾਲੀ ਦਲ ਖਤਮ ਹੈ ਕਾਲੀ ਦਲ ਖਤਮ ਨਹੀਂ ਕਾਲੀ ਦਲ ਆਰਾਮ ਕਰ ਰਿਹਾ ਸੀ ਅੱਛਾ ਹੁਣ ਮੂਡ ਬਣਾ ਹੁਣ ਜਾਗਿਆ ਤੇ ਹੁਣ ਕਰੂਗਾ ਸਾਰਿਆਂ ਨੂੰ ਬੰਦੇ ਬਣਾਉਣਾ ਐਸ ਕਰਕੇ ਦਿਖਾ ਦਿਓ ਫਿਰ ਮਾਗੀ ਵਾਲੇ ਦੇ ਕਿ ਕਾਲੀ ਦਲ ਮਤਲਬ ਕਾਲੀ ਦਲ ਹੈ ਉਹ ਪਾਰਟੀ ਹੈ ਜਿਸ ਪਾਰਟੀ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਲੜਦੇ ਰਹੇਗਾ ਸੋ ਜਿਹੜਾ ਅਸੀਂ ਕਹਿੰਦੇ ਦਿੱਤਾ ਹੈ ਜਿਹੜੇ ਆ ਬਾਹਰਲੇ ਜ਼ਿਲ੍ਹੇ ਆ ਹਲਕੇ 27 ਹਲਕੇ ਆ ਜੀ ਕਿਤੇ ਨਹੀਂ ਜਿਆਦਾ ਨਹੀਂ ਕੱਲੀਆਂ 10 ਬਸਾਂ ਲਿਆ ਮੁਖਸਰ ਵਾਲੇ ਅੱਗੇ ਉਹ ਲੈ ਕੇ ਆਉਣਗੇ 100 100 ਪਰ ਤੁਸੀਂ ਸਾਰੇ 10 10 ਪਰ ਐ ਨਹੀਂ ਇਕੱਲੇ ਮਾਰੇ ਮਾਰੇ ਕਹੇ ਤੁਸੀਂ ਕਾਰ ਤੇ ਮੈਂ ਕਾਰ ਤੇ ਜਿਹੜਾ ਆਇਆ ਨਾ ਕਾਰ ਤੇ ਆਇਆ ਇਹਦਾ ਮਤਲਬ ਦੱਸਾ ਦੱਸਾ ਬਸਾਂ ਦੀ ਆਵਦੀ ਲਿਸਟ ਦੇ ਦਿਓ 10 ਇਕੱਲੇ ਦੱਸ 10 ਚ ਤੁਸੀਂ ਦੇਖ ਲਓ 500 ਬੰਦਾ ਤੁਹਾਡੇ ਕੋਲੇ ਐ ਜਾਣਾ ਹੋਣਾ ਚਾਹੀਦਾ ਜਿਹਦੇ ਚ ਦਿਲੋਂ ਦਰਦ ਹੋਏ ਮੈਂ ਕਾਲੀ ਦਿਲ ਦੀ ਕਾਨਫਰੰਸ ਜਾਣਾ ਭਾਈ ਇੱਕ ਸੁਝਾਅ ਹੈ ਦੂਜੇ ਜਿਹੜੇ 90 ਹਲਕੇ ਉਹਨਾਂ ਚੋਂ 50-50 ਬੰਦੇ ਹੀ ਚਾਏ ਕਾ ਨਾ ਬੰਦੇ ਲੋੜ ਦੀ ਸਾਰੇ ਪੰਜਾਬ ਦੇ ਪ੍ਰਚਾਰਤ ਹੋਣਗੇ ਨਹੀਂ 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 ਆਪਾਂ ਕੱਲੇ 72 ਹਲਕੇ ਨਹੀਂ ਯਾਰ ਮੁਕਸਰ ਵਾਲਿਆਂ ਨੂੰ ਲੋੜ ਹੈ ਮੈਂ ਤਾਂ ਮੈਂ ਤਾਂ ਸੰਦੋ ਸੰਗੀਤ ਦਾ ਕਹਤਾ ਸੋਨਿਹਾਰ ਨਾ ਸ੍ਰੀ ਅਕਾਲ ਦੇਖੋ ਸਭ ਤੋਂ लाडले ਤੁਸੀਂ ਸਭ ਤੋਂ ਲਾਹਟਲੇ ਬਾਦਲ ਸਾਹਿਬ ਦੇ ਤੁਸੀਂ ਤੁਹਾਡੇ ਘਰ ਕਰਨ ਰਿਸ਼ਤਾ ਤੁਹਾਡੇ ਬਾਦਲ ਸਾਹਿਬ ਦਾ ਮੈਨੂੰ ਲੱਗਦਾ ਹੈ ਆ ਜਿਹੜਾ ਆਪਾਂ ਬੈਠੇ ਆ ਸਾਰੇ ਚੰਗੇ-ਚੰਗੇ ਕੋਟ ਪਾਈ ਬੈਠੇ ਆ ਬਾਪੂ ਕਰਕੇ ਸਹੀ ਗੱਲ ਸਹੀ ਗੱਲ ਬਾਪੂ ਕਰਕੇ ਜਿਸ ਬਾਪੂ ਨੇ ਪੂਰੀ ਜ਼ਿੰਦਗੀ ਲਾਤੀ ਇਸ ਭਾਵੇਂ ਪੰਜਾਬ ਸਾਰਾ ਕੀਤਾ ਪਰ ਇੱਥੇ ਦਾ ਜਿਵੇਂ ਘਰ ਦੇ लाडले ਹੁੰਦੇ ਆ ਸਾਰੇ ਪੰਜਾਬ ਨਾਲ ਮੁਕਤ ਠੇਕਾ 90 ਹਜ਼ਾਰ ਲੱਖ ਆ ਜੀ ਹਾਂ ਹਾਂ ਕੋਈ ਆਵੇਂ ਕੋ ਲੈਂਦਾ ਸੀ ਤੇ ਉਸ ਕਰਕੇ ਆਪਾਂ ਇੱਕ ਦਿਨ ਵੀ ਠੰਡ ਵਿੱਚ ਚੱਲ ਸਕਦੇ ਤੇ ਉਸ ਕਰਕੇ ਸਾਰੇ ਪੱਕੇ ਜਿਹੜੇ ਆਪਣੇ ਬਠਿੰਡਾ ਪਾਰਲੀਮੈਂਟ ਤੇ ਆਪਣਾ ਜਿਹੜਾ ਹੈਗਾ ਫਰੋਜ਼ਪੁਰ ਤੇ ਆਪਣੇ ਫਰੀਦਕੋਟ ਬਾਕੀ ਜਗਾ ਦੇ ਮੁਕਸਰ ਜ਼ਿਲ੍ਹੇ ਦੀ ਲੱਗ ਹੈ ਤੇ ਬਾਕੀ 10 ਮੇਨ ਵਰਕਰ ਤੁਹਾਡੇ ਤੁਸੀਂ ਲੈ ਕੇ ਆਉਣਾ ਹੈ ਬੱਸ 'ਚ ਆਉਣਾ ਹੈ ਹਲਕੇ ਜਿਹੜਾ ਲੈ ਕੇ ਆਉਗਾ ਉਹ ਵੀ ਬੱਸ 'ਚ ਲੈ ਕੇ ਆਉਗਾ ਕਾਰ ਤੇ ਨਹੀਂ ਆਉਣਾ ਠੀਕ ਹੈ ਜੀ ਅਰੇ ਵੀ ਥੋੜਾ ਮਿਲਦਾ ਸੁੱਤੇ ਪੈ ਗਏ ਅਸੀਂ ਜਾਗ ਪਏ ਆ ਨਹੀਂ ਤਾਂ ਭਗਵਾਨ ਜੀ ਮਨ 5 ਸਾਲ ਬਾਅਦ ਫਿਰ ਤੋਂ ਆ ਜੂ ਹੈ ਉਹ ਜਿਵੇਂ ਨਾ ਬੱਚਿਆਂ ਨੂੰ ਡਰਾਉਂਦੇ ਹੁੰਦੇ ਆ ਕਿ ਸੌਂ ਨਾ ਦੇ ਨਹੀਂ ਤੇ ڈاکੂ ਆ ਜੂ ਉਹ ਵੇ ਉਹ ਹੁਣ ਤਾਂ ਲੋਕਾਂ ਨੂੰ ਡਰਾਉਣ ਲੱਗ ਗਏ ਜੇ ਭਗਵਾਨ ਫਿਰ ਤੋਂ ਆ ਜੂ ਜੇ ਤੁਸੀਂ ਨਾ ਜਾਗੇ ਐਨਾ ਦੁਖੀ ਕਰਦਾ ਉਹਨੇ ਐਨਾ ਪੁਰਾ ਹਾਲ ਹੈ ਕਹ ਰਹਾ ਹਾਂ ਮੇਰੇ ਕੋਲੇ ਕੱਲ ਬੀਬੀਆਂ ਵਾਸਤੇ ਬੀਬੀ ਨੇ ਬੀਬੀਆਂ ਦਾ ਫਿਰ ਥੋੜੇ ਕਮਾਂਡ ਹੈਗੇ ਬੀਬੀਆਂ ਇੱਕ ਇੱਕ ਸਾਈਡ ਬੀਬੀ ਜੀ ਨੇ ਚੈਲੰਜ ਲਿੱਤਾ ਹੈ ਕਹਿੰਦਾ ਤੁਸੀਂ ਅੱਦੂ ਅੱਦ ਮੰਡਰ ਪੜਾਲ ਇੱਕ ਪਾਸੇ ਬੀਬੀ ਮੈਂ ਤੁਹਾਨੂੰ ਇੱਕ ਕੱਲ ਦੱਸਾਂ ਪਿਛਲੇ ਮਾਗੀ ਦੇ ਮੇਲੇ ਤੇ ਪਿਛਲੇ ਮਾਗੀ ਦੇ ਮੇਲੇ ਤੇ ਬੀਬੀਆਂ ਦਾ ਇਕੱਠ ਇੱਕ ਦਿਨ ਪਹਿਲੇ ਦਾ ਸੀ ਉਹਦੇ ਬਾਅਦ ਬੰਦਿਆਂ ਤੋਂ ਜ਼ਿਆਦਾ ਸੀ ਮੈਂ ਤੁਹਾਨੂੰ ਸਹੀ ਦੱਸਦਾ ਵੇਖ ਲਓ ਹੁਣ ਹਾਂ ਆ ਪਹਿਲਾਂ ਹੀ ਵੱਜ ਗਿਆ ਭਗਵਾਨ ਜੀ ਇਦੋਂ ਮੜ ਕੇ ਤੁਹਾਨੂੰ ਕਹਿੰਦੇ ਉਹ ਜਾ ਉਹ ਕਰ ਦਿੰਦੇ ਅਸੀਂ ਨਹੀਂ ਆਪਾਂ ਤਾਂ ਮੈਂ ਤਾਂ ਇਹ ਕਹਿਣਾ ਕਿ ਆਪਾਂ ਇਕੱਠੇ ਹੋਈਏ ਵਾਪਸ ਪੰਜਾਬ ਦੀ ਸਰਦਾਰੀ ਕਾਇਮ ਕਰੀਏ ਤਾਂ ਬਚੂਗਾ ਪੰਜਾਬ ਤੇ ਕਾਲੀ ਗੱਲ ਤੁਹਾਡੀ ਮਾਪ ਪਾਟੀਆਂ ਕਿਸੇ ਦੀ ਨਹੀਂ ਤੁਹਾਡੀ ਆਪਣੀਆਂ ਬਜ਼ੁਰਗਾਂ ਦੀ ਤੁਹਾਡੀ ਹੈ ਤੇ ਕਿਸੇ ਦੀ ਗੱਲ ਚ ਨਹੀਂ ਆਉਣਾ ਹੁਣ ਬਹੁਤ ਖੁਸ਼ ਹੋ ਗਿਆ ਬਹੁਤ 10 ਸਾਲ ਖਰਾਬ ਕਰ ਲਏ ਬੁੱਢਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਘਟੋਬੀ ਦੇ ਮੇਲੇ ਦੇ ਆਪਾਂ ਅਕਾਲੀ ਦੂਰ ਇੱਕ ਇਤਿਹਾਸਿਕ ਕਾਨਫਰੰਸ ਕਰਦੇ ਆਂ ਆ ਜਿਹੜੇ 10 ਸਾਲ ਟੱਪੇ ਤੁਸੀਂ ਜਾਣਦੇ ਹੋ ਕਿ ਕਿਵੇਂ ਆਪਣਾ ਪੰਜਾਬ ਵਿੱਚ ਰੁਲ ਗਿਆ ਆ ਪੰਜਾਬ ਆਪਣਾ ਹੈ ਜੇ ਥੇ ਬਰਹਾਹਨ ਹੁੰਦਾ ਤੇ ਨੁਕਸਾਨ ਆਪਣਾ ਹੁੰਦਾ ਛੋਟੇ ਛੋਟੇ ਸੂਪੇ ਆਪੇ ਤੋਂ ਅੱਗੇ ਡੱਪ ਹੋਏ ਆਪਾਂ ਬਗੈਰ ਸੋਚੇ ਸਮਝੇ ਝੂਠ ਦੇ ਜਿਹੜਾ ਵੱਡਾ ਝੂਠ ਬੋਲਦਾ ਉਹਦੇ ਅੱਖੇ ਲੱਗ ਕੇ ਆਪਾਂ ਆਪਣੇ ਉਹ ਦਿਨ ਚੰਗੇ ਦਿਨ ਸੀ ਜਿਹੜੇ ਉੱਗ ਵਾਲੇ ਹੁੰਦੇ ਅੱਜ ਹਾਲਾਤ ਕੀ ਹੈ ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਅਕਾਲੀ ਦਲ ਨੂੰ ਖਤਮ ਕੀਤਾ ਜਾਏ ਅਕਾਲੀ ਦਲ ਦੀ ਲੀਡਰਸ਼ਿਪ ਖਤਮ ਕੀਤੀ ਜਾਏ ਕੋਈ ਵੀ ਡੰਦਾ ਕੋਈ ਵੀ ਕਰਦਾ ਇਕੱਲਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵੱਡੇ ਬਾਦਲ ਸਾਹਿਬ ਦੇ ਖਿਲਾਫ ਹੋਰ ਤਾਂ ਇੱਕ ਦੂਜੇ ਖੜਾ ਬੋਲਦੇ ਹੀ ਨਹੀਂ ਵੱਡੇ ਬਾਦਲ ਸਾਹਿਬ ਨੇ तकरीबन 70 ਸਾਲ ਸੇਵਾ ਕੀਤੀ ਪਾਰਟੀ 70 ਸਾਲ 104 ਸਾਲ ਪੁਰਾਣੀ ਪਾਰਟੀ ਦੇਖੋ ਇੱਕ ਇਨਸਾਨ ਨੇ 70 ਸਾਲ ਦਿਲੋਂ ਕੀਤੀ ਸੇਵਾ ਐਂਡ ਮੁਕਸਰਾਲੇ ਤਾਂ ਜਾਣਦੇ ਐ ਕੈਜੇ ਸਬੰਧ ਸੀ ਤੁਹਾਡੇ ਹਰ ਘਰ ਨਾਲ ਸਬੰਧ ਮੈਨੂੰ ਲੱਗਦਾ ਹੈ ਭਗਤ ਸਿੰਘ ਵਰਗੇ ਲੀਡਰ ਨਾ ਕੋਈ ਪੈਦਾ ਹੋਇਆ ਤੇ ਨਾ ਕੋਈ ਹੋ ਸਕਦਾ ਉਹਨਾਂ ਚ ਦਿਲ ਚ ਬਸੇ ਸੀ ਲੋਕ ਰਹਿੰਦੇ ਥੋਡੇ ਵਿੱਚ ਸੀ ਰਹਿੰਦੇ ਪੰਜਾਬ ਸੀ ਤਾਕਤਾਂ ਇਕੱਠੀਆਂ ਹੋਈਆਂ ਕਿ ਆ ਨਾ ਹੀ ਖਤਮ ਕੀਤਾ ਜਾਏ ਸੋ ਜਿਹੜਾ ਮੈਂ ਬੇਨਤੀ ਕਰਨਾ ਹੈ ਕਿ ਦੇਖੋ ਕਾਲੀ ਦਲ ਜੇ ਤਕੜਾ ਹੈ ਤੇ ਤਾਂ ਆਪਾਂ ਬਚਾਂਗੇ ਨਹੀਂ ਤਾਂ ਇਹ ਆ ਸੂਬੇ ਕੋਈ ਤੁਹਾਡੀ ਲੜਾਈ ਲੜਨ ਵਾਲਾ ਨਹੀਂ ਹੈ ਆਪਾਂ ਸਾਰੀ ਸਾਰਾ ਕੁਝ ਤਜਰਬੇ ਕਰ ਲਈ ਆ ਕਾਂਗਰਸ ਦੇਖ ਲਓ ਗੁੰਕਾ ਸਾਧੀਆਂ ਝੂਟੀਆਂ ਸੌਂ ਖਾ ਕੇ ਸਰਕਾਰਾਂ ਬਣਾ ਗਏ ਆਪਾਂ ਉਹਨਾਂ ਨੂੰ ਯਕੀਨ ਕਰ ਲਿਆ ਆ ਝਾੜੂ ਵਾਲੇ ਨਾ ਇਹਨਾਂ ਦਾ دین ਨਾ ਮਾਂ ਨਾ ਇਹਨਾਂ ਦਾ ਕੋਈ ਇਹਨੂੰ ਫਿਕਰ ਹੈ ਕੰਸਲਾ ਖਰਾਬ ਕਰ ਲੈ ਜੇ ਹੁਣ ਵੀ ਨਹੀਂ ਆਪਾਂ ਜਾਗੋਂਗੇ ਆਪ ਹੁਣ ਵੀ ਨਹੀਂ ਆਪਣੀ ਪਾਰਟੀ ਨੂੰ ਟਕੜਾ ਕਰਾਂਗੇ ਹੁਣ ਨਵੀਆਂ ਤਾਕਤਾਂ ਹੋਰ ਆ ਗਈਆਂ ਹੁਣ ਕਹਿੰਦੇ ਅਸੀਂ ਬਾਗੀ ਤੱਕ ਆਪਾਂ ਪਾਰਟੀ ਖੜਾ ਕਰਾਂਗੇ ਤੁਸੀਂ ਕਿਤੇ ਸੋਚਿਆ ਕਿ ਕਿਹੜੀਆਂ ਤਾਕਤਾਂ ਆ ਜਾਂਦੀਆਂ ਨੇ ਨਿਸ਼ਾਨਾ ਉਹਦਾ ਕਾਲੀ ਦਲ ਨੂੰ ਹੀ ਕਮਜ਼ੋਰ ਕਰਨਾ ਹੋਰ ਕੁਝ ਨਹੀਂ ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਸੀ ਜਦੋਂ ਸੈਂਟਰ ਨੂੰ ਸੋਚਦੀ ਸੀ ਕਿ ਅਕਾਲੀ ਦਲ ਨਾਲ ਸਾਡਾ ਸਮਝੌਤਾ ਹੋ ਜੇ ਪਰ ਅਸੀਂ ਆਪਾਂ ਸੂਲਾਂ ਤੇ ਲੜੇ ਖੜੇ ਰਹੇ ਉਦੋਂ ਤੱਕ ਤਾਂ ਉਹ ਜਿਹੜੇ ਮੰਗੇ ਜੇ ਹੁਣ ਪਾਰਟੀ ਬਣਾਉਣ ਲੱਗੇ ਉਹ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ ਹਫਤੇ ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ ਹੁਣ ਵੀ ਦੇਖ ਲਓ ਜਦੋਂ ਖਾਲੀ ਦਲ ਨੇ ਇਲੈਕਸ਼ਨ ਆਪਣੇ ਬਾਈ ਇਲੈਕਸ਼ਨ ਬਾਈਕਾਟ ਕਰਤਾ ਉਹ ਵੀ ਨਹੀਂ ਲੜੇ ਜੇ ਆਪਾਂ ਲੜਦੇ ਉਹ ਆਉਣਾ ਸੀ ਉਹਨਾਂ ਨੇ ਕਿਉਂ ਲੀਡਰ ਇੱਕ ਦਿਨ ਚ ਨਹੀਂ ਬਣਦਾ ਅੱਗ ਚ ਨਿਕਲ ਕੇ ਮੁਸਾ ਬਣਦਾ ਉਹਨਾਂ ਆਪਾਂ ਪਿੰਡ ਦੇ ਸਰਪੰਚ ਬੰਦੇ ਆ ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ ਇੱਕ ਇੱਕ ਪਿੰਡ ਦਾ ਸਰਪੰਚ ਕੋਈ 15-15 ਸਾਲ ਰਹਿੰਦੇ ਸੀ ਜਿਹੜੇ ਕੰਮ ਕਰਦੇ ਸੀ ਲੋਕੀ ਜੁੜੇ ਸੀ ਜਿੰਨਾ ਤੱਕ ਆਪਾਂ ਪਛਾਨਦੇ ਨਹੀਂ ਆਪਣੀ ਕਿਹੜੇ ਆ ਪਰਾਏ ਕੌਣ ਹੈ ਕਿਹੜਾ ਕੀ ਦਾ ਕਿਹ ਕੀ ਨਿਸ਼ਾਨਾ ਆਪਣਾ ਪੰਜਾਬ ਬਹੁਤ ਪੁੱਛੇ ਹੋ ਜੂਗਾ ਅੱਜ ਗੈਂਗਸਟਰ ਜਿਹੜਾ ਜੀ ਕਰਦਾ ਉਹਨੂੰ ਟੈਲੀਫੋਨ ਕਰ ਲੈਂਦੇ ਪੈਸੇ ਲੈ ਜਾਂਦੇ ਐ ਇੱਥੇ ਥਾਣਿਆਂ 'ਤੇ ਬੰਬ ਸਿੱਟਣੇ ਲੱਗੇ ਹੋਏ ਸਾਰਾ ਸ਼ਹਿਰ ਹੋ ਗਿਆ ਕੋਈ ਪੁੱਛਣ ਵਾਲਾ ਹੀ ਨਹੀਂ ਬਰ ਕਹਿਣਗੇ ਬਾਦਲ ਸਾਹਿਬ ਦੇ ਖਾਤੇ ਬਾਦਲ ਸਾਹਿਬ ਦੇ ਖਾਤੇ ਬੰਦੋ ਜੀ ਬੰਦੋ ਜੀ ਹੁਣ ਜਿਹੜਾ ਅੱਜ ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ ਯਾਰ ਖਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਬੋਲੀ ਗਏ ਬੋਲੀ ਗਏ ਬੋਲੀ ਗਏ ਸਿਆਸਤ ਖੇਡੀ ਗਏ ਲੋਕੀ ਖੇਡੀ ਗਏ ਖੇਡੀ ਗਏ ਮੈਂ ਨਾ ਥੋੜਾ ਮੈਂ ਥੋੜਾ ਮੈਂ ਤਾਂ ਫੈਸਲਾ ਕਰਨਿਆ ਸੀ ਮੈਂ ਕਿ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਿਆ ਸਾਰਾ ਕੁਝ ਮੈਂ ਤਾਂ ਹੈ ਹੀ ਨਹੀਂ ਸੀ ਇੱਥੇ ਪਰ ਮੈਂ ਮੰਨ ਸੀ ਮੈਂ ਕਿਹਾ ਖਤਮ ਤਾਂ ਹੋਊਗਾ ਜੇ ਕਿਉਂਕਿ ਆਪਣੇ ਵਾਸਤੇ ਸ਼੍ਰੀ ਅਖਾਲਸਾਹਬ ਸੁਪਰੀਮ ਅਥਾਰਟੀ ਹੈ ਅਕਾਲੀ ਦਲੀ ਹੈ ਜਿਹੜਾ ਸਿਰਜ ਕੋਮ ਹੈ ਤੁਸੀਂ ਐਂ ਕਰੋ ਆ ਜਿਹੜੇ ਜਿਹੜੇ ਨਵੀਂ ਪਾਰਟੀ ਬਣਾਏ ਉਹਨਾਂ ਨੂੰ ਕੁਝ ਲੋਕ ਅਕਾਲ ਤਖਤ ਸਾਹਿਬ ਨੂੰ ਮੰਨਦੇ ਆਹ ਜਿਹੜੇ ਲੱਗ ਲੱਗ ਇਹਨਾਂ ਨੇ ਆਪਣੇ ਤਖਤ ਦੇ ਜੱਜ਼ਰ ਬਣਾ ਲਏ ਕੀ ਉਹ ਮੰਨਦੇ ਕਾਂਗਰਸੀ ਦੇਖ ਲਓ ਰਾਜਾ ਮੜਿੰਗ ਨੇ ਕੀ ਬੋਲਿਆ ਸੀ ਜੱਜ਼ਰਾਂ ਦੇ ਖਿਲਾਫ ਕੋਈ ਉਹਨਾਂ ਨੂੰ ਜੇ ਕੋਈ ਮੰਨਦੇ ਆ ਤਾਂ ਸੋ ਆਪਣੀ ਪਾਰਟੀ ਅਕਾਲੀ ਦਲ ਜੋ ਸਿਰਚ ਕਾਉਂਦੀ ਹੈ ਜੋ ਵੀ ਹੋਵੇ ਆਈਓ ਦੇਖੋ ਆਪਣੀ ਕੌਮ ਦੀ ਸੁਪਰੀਮ ਅਥਾਰਟੀ ਹੈ ਜੇ ਆਪਾਂ ਉਸ ਅਥਾਰਟੀ ਦੀ ਉਹ ਪੋਜੀਸ਼ਨ ਨਹੀਂ ਮੇਨਟੇਨ ਕਰਾਂਗੇ ਉਦੋਂ ਤੱਕ ਉਹ ਪੋਜੀਸ਼ਨ ਨਹੀਂ ਬਣਨੀ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਆਹ ਜਿਹੜੀ ਕਾਨਫਰੰਸ ਹੈ ਹੁਣ ਜੰਮ ਸ਼ੁਰੂ ਹੋ ਗਈ ਹੈ ਕੱਲਾ ਸਬੀਰ ਸਿੰਘ ਬਾਦਲ ਜਾਂ ਕੋਈ ਹੋਰ ਕੱਲਾ ਪੰਜਾਬ ਨੂੰ ਬਚਾ ਸਕਦਾ ਤੁਸੀਂ ਬਚਾ ਸਕਦੇ ਹੋ ਵਰਕਰ ਬਚਾ ਸਕਦੇ ਆ ਮਨ ਬਣਾ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ ਆਪਣੀ ਕੌਮ ਨੂੰ ਬਚਾਉਣਾ ਹੈ ਆਪਣਾ ਘਰ ਆਪਾਂ ਕਿਤੇ ਬਾਹਰ ਜਾ ਨਹੀਂ ਸਕਦੇ ਕਿੱਥੇ ਜਾਵਾਂਗੇ ਹੁਣ ਤਾਂ ਬਾਹਰਲੇ ਮੁਲਕ ਵੀ ਉਹਨਾਂ ਰੋਕਣ ਲੱਗੇ ਕੈਨੇਡਾ ਵਾਲੇ ਰੋਕਣ ਲੱਗੇ ਸਾਰੇ ਰੋਕਣ ਲੱਗੇ ਜੇ ਇੱਥੇ ਪੰਜਾਬ ਚੱਕੀ ਲਿਆਉਣੀ ਹੈ ਤਾਂ ਕਾਲੀ ਦੇ ਲਿਖ ਲਿਆ ਸਕਦਾ ਹੋਰ ਕੋਈ ਨਹੀਂ ਲਿਆ ਸਕਦਾ ਜਿੰਨੇ ਸਾਲ ਤੁਸੀਂ ਖਰਾਬ ਕਰਨਿਆ ਕਰ ਲੋ ਮੈਨੂੰ ਤਾਂ ਡਰ ਆ ਕਿਤੇ ਹੋਰ ਨਾ ਕੋਈ ਆ ਜੇ ਝੂਠ ਬੋਲਣ ਵਾਲਾ इमोशनल ਕਰਕੇ इमोशनल ਕਰਕੇ ਹੁਣ ਆ ਦੇਖ ਲੋ ਆ ਜਿਹੜਾ ਫਰੀਦਕੋਟ ਦਾ ਬਣਿਆ ਐ ਐਮਪੀ ਬਣਿਆ ਕਿਤੇ ਲੱਭਿਆ ਉਹਦੇ ਬਾਅਦ ਕਿਤੇ ਦੁੱਖ ਸੁੱਖ ਆਇਆ ਕੀ ਲੜਾਈ ਲੜੀ ਨਾ ਉਹ ਸੋਚਦੇ ਐ ਅਸਲ ਸਿਆਸਤ ਇੱਕ ਦੁਕਾਨ ਐ ਸਾਡੇ ਵਾਸਤੇ ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ 16 16 ਸਾਲ ਬਾਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲਾ ਇਕੱਠੀਆਂ ਇੱਥੇ 1 ਸਾਲ ਚ ਚੀਕਾ ਨਿਕਲੀਆਂ ਪਈਆਂ ਸੋ ਆਪਾਂ ਪਛਾਣੀਏ ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰੀਏ ਤੇ 2 ਸਾਲ ਰਹਿ ਗਏ 2 ਸਾਲ ਤੁਸੀਂ ਮਨ ਬਣਾ ਲਓ ਨਾ ਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ ਮੈਂ ਤਾਂ ਦੇਖਿਆ ਹੁਣ ਸਤ ਪੰਚੀ ਇਲੈਕਸ਼ਨ ਚ ਤੁਸੀਂ ਮਨ ਬਣਾ ਲਿਆ ਜਿੰਨਾ ਤੇ ਤੁਸੀਂ ਜਿੱਤ ਗਏ ਤੇ ਇਸ ਕਰਕੇ ਮਾਗੀ ਤੇ ਮੇਲੇ ਤੇ ਆਪਾਂ ਜੋ ਕੱਟ ਕਰਨਾ ਹੈ ਜੇ ਆਉਣਾ ਤਾਂ ਦਿਨੋਂ ਆਵੇ ਆਪਾਂ ਕੋਈ ਫਾਰਮੈਲਟੀ ਨਹੀਂ ਕਰਨੀ ਇੱਕ ਵੇਲੇ ਮਨ ਬਣਾ ਕੇ ਆਇਓ ਕਿ ਕਿ ਅਸੀਂ ਬਹਿਣਾ ਉੱਥੇ ਕੋਈ ਹੋਣ ਇੱਥੇ ਜਿਹੜੇ ਇੱਥੇ ਬਹਣ ਐਵੇਂ ਆਪਾਂ ਬੱਸਾਂ ਭਰ-ਭਰ ਕੇ ਆਪਾਂ ਲਿਆ ਕਿ ਮੇਲਾ ਦੇਖਣ ਵਾਸਤੇ ਨਿਕਲੇ ਆਪਾਂ 19 ਵਰਕਰ ਲੈ ਕੇ ਆਓ ਜਿਹੜੇ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ ਉਹਦੇ ਬਾਅਦ ਭਾਵੇਂ ਇਸ਼ਨਾਨ ਆ ਕੇ ਪਤਾ ਟਿਕਣ ਜਾਣਾ ਕਿਤੇ ਪਰ ਆਪਾਂ ਸਿੱਧੇ ਕਾਨਫਰੰਸ ਆਪਾਂ ਕਿੰ ਨੂੰ ਫਾਰਮੈਲਟੀ ਕਰਨੀ ਕਿਤੇ ਵਾਸਤੇ ਫਾਰਮੈਲਟੀ ਕੋਈ ਨਹੀਂ ਕਰਨੀ ਉਹ ਫੌਜੀ ਲੈ ਕੇ ਆਓ ਜਿਹੜੇ ਪੀੜ੍ਹੀਆਂ ਤੋਂ ਜਿਹਨੂੰ ਪਤਾ ਆਕਾਲੀ ਦਲ ਕੀ ਚੀਜ਼ ਹੈ ਸੋ ਜਿਹੜਾ ਆ ਜਿਹੜੀ ਕਾਨਫਰੰਸ ਹੈ ਦੇਖੋ ਸਭ ਤੋਂ ਵੱਡੀ ਹੋਣੀ ਚਾਹੀਦੀ ਹੈ ਜਦੋਂ ਜਿਹੜੀ ਲੜਾਈ ਜੰਗ ਚੱਲ ਪਏ ਨਾ ਜਦੋਂ ਫੌਜਾਂ ਦੂਜੀਆਂ ਪਾਸੇ ਦੇਖ ਜਾਣ ਕਿ ਆਹ ਤਾਂ ਬਹੁਤ ਤਗੜੀ ਫੌਜ ਹੈ ਤੇ ਬੰਦੇ ਭੱਜ ਜਾਂਦੇ ਆ ਆਪਾਂ ਤਾਂ ਆ ਬਾਬੇ ਕਾਲੀਦਲ ਖਤਮ ਹੈ ਜੀ ਕਾਲੀਦਲ ਖਤਮ ਹੈ ਕਾਲੀਦਲ ਖਤਮ ਨਹੀਂ ਕਾਲੀਦਲ ਆਰਾਮ ਕਰ ਰਿਹਾ ਸੀ ਅੱਜ ਹੁਣ ਮੂਡ ਬਣਾ ਹੁਣ ਜਾਗਿਆ ਤੇ ਹੁਣ ਕਰੂਗਾ ਸਾਰਿਆਂ ਨੂੰ ਬੰਦੇ ਬਣਾਉਣਾ ਐਸ ਕਰਕੇ ਦਿਖਾ ਦਿਓ ਫਿਰ ਮਾਗੀ ਵਾਲੇ ਦਿਨ ਕਿ ਕਾਲੀ ਦਲ ਮਤਲਬ ਕਾਲੀ ਦਲ ਹੈ ਉਹ ਪਾਰਟੀ ਹੈ ਜਿਸ ਪਾਰਟੀ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਲੜਦੇ ਰਹੇਗਾ ਸੋ ਜਿਹੜਾ ਅਸੀਂ ਗੈਂਡਾ ਕੀਤਾ ਹੈ ਜਿਹੜੇ ਆ ਬਾਹਰਲੇ ਜ਼ਿਲ੍ਹੇ ਹਲਕੇ 27 ਹਲਕੇ ਆ ਜੀ ਕਿਤੇ ਨਹੀਂ ਅਸੀਂ ਜਿਆਦਾ ਨਹੀਂ ਕੱਲੀਆਂ 10% ਨੇ ਮੁਕਸਰ ਵਾਲੇ ਅੱਗੇ ਉਹ ਲੈ ਕੇ ਆਉਣਗੇ 100 100 ਪਰ ਤੁਸੀਂ ਸਾਰੇ 10 10 ਪਰ ਐ ਨਹੀਂ ਠੱਗੀ ਨਾ ਮਾਰੇ ਮੈਂ ਕਹੇ ਤੋ ਜੀ ਕਾਰ ਤੇ ਮੈਂ ਕਾਰ ਤੇ ਜਿਹੜਾ ਆਇਆ ਨਾ ਕਾਰ ਤੇ ਆਇਆ ਇਹਦਾ ਮਤਲਬ ਦੱਸਾ ਦੱਸਾ ਬਸਾਂ ਦੀ ਆਵਦੀ ਲਿਸਟ ਦੇ ਦਿਓ 10 ਕੱਲੀ ਦੱਸ 10 ਚ ਤੁਸੀਂ ਦੇਖ ਲਓ 500 ਬੰਦਾ ਤੁਹਾਡੇ ਕੋਲੇ ਐ ਜਾ ਹੋਣਾ ਚਾਹੀਦਾ ਜਿਹਦੇ ਚ ਦਿਲੋਂ ਦਰਦ ਹੋਵੇ ਮੈਂ ਕਾਲੀ ਦਲ ਦੀ ਕਾਨਫਰੰਸ ਜਾਣਾ ਹੈ ਬਾਈ ਇੱਕ ਸੁਝਾਅ ਹੈ ਦੂਜੇ ਜਿਹੜੇ 90 ਹਲਕੇ ਉਹਨਾਂ ਚੋਂ 50-50 ਬੰਦੇ ਹੀ ਚਾਹੀਦੇ ਸਾਰੇ ਪੰਜਾਬ ਚ ਪ੍ਰਚਾਰ ਤਾਂ ਹੋਣਾ ਨਹੀਂ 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 ਆਪਾਂ ਕੱਲੇ 72 ਹਲਕੇ ਯਾਰ ਮੁਕਸਰ ਵਾਲੇ ਨੂੰ ਲੋੜ ਹੈ ਮੈਂ ਤਾਂ ਮੈਂ ਤਾਂ ਸੰਗੋ ਸੰਗੀਤ ਦਾ ਕਹਿੰਦਾ ਸੋਨਹਾਰਾ ਸ੍ਰੀ ਅਕਾਲ ਦੇਖੋ ਸਭ ਤੋਂ लाडले ਤੁਸੀਂ ਸਭ ਤੋਂ ਲਾਡਲੇ ਬਾਦਲ ਸਾਹਿਬ ਦੇ ਤੁਸੀਂ ਤੁਹਾਡੇ ਘਰ ਕਰਨ ਦਾ ਰਿਸ਼ਤਾ ਤੁਹਾਡੇ ਬਾਦਲ ਸਾਹਿਬ ਦਾ ਮੈਨੂੰ ਲੱਗਦਾ ਹੈ ਆ ਜਿਹੜਾ ਆਪਾਂ ਬੈਠੇ ਆ ਸਾਰੇ ਚੰਗੇ-ਚੰਗੇ ਕੋਟ ਪਾਈ ਬੈਠੇ ਆ ਬਾਪੂ ਕਰਕੇ ਸਹੀ ਗੱਲ ਸਹੀ ਗੱਲ ਬਾਪੂ ਕਰਕੇ ਜਿਸ ਬਾਪੂ ਨੇ ਪੂਰੀ ਜ਼ਿੰਦਗੀ ਲਾਤੀ ਇਸ ਭਾਵੇਂ ਪੰਜਾਬ ਸਾਰਾ ਕੀਤਾ ਪਰ ਇੱਥੇ ਤਾਂ ਜਿਵੇਂ ਘਰ ਦੇ लाडले ਹੁੰਦੇ ਆ ਸਾਰੇ ਪੰਜਾਬ ਨੂੰ ਮੁਕਤ ਠੇਕਾ 9000 ਲੱਖ ਆ ਜੀ ਪੰਗਾਇਆ ਮੈਂ ਕੋ ਲੈਂਦਾ ਸੀ ਤੇ ਉਸ ਕਰਕੇ ਆਪਾਂ ਇੱਕ ਦਿਨ ਨਹੀਂ ਠੰਡ ਵਿੱਚ ਚੱਲ ਸਕਦੇ ਤੇ ਉਸ ਕਰਕੇ ਸਾਰੇ ਪੱਕੀ ਜਿਹੜੇ ਆਪਣੇ ਬਠਿੰਡਾ ਪਾਰਲੀਮੈਂਟ ਤੇ ਆਪਣਾ ਜਿਹੜਾ ਹੈਗਾ ਫਰੋਜ਼ਪੁਰ ਤੇ ਦੇ ਬਾਕੀ ਜਗਾ ਦੇ ਮੁਕਸਰ ਜ਼ਿਲ੍ਹੇ ਦੀ ਲੱਗ ਹੈ ਤੇ ਬਾਕੀ 10 ਮੇਨ ਵਰਕਰ ਕੋਲੇ ਤੁਸੀਂ ਲੈ ਕੇ ਆਉਣਾ ਹੈ ਬੱਸ 'ਚ ਆਉਣਾ ਹੈ ਹਲਕੇ ਜਿਹੜਾ ਲੈ ਕੇ ਆਉਗਾ ਉਹ ਵੀ ਬੱਸ ਬੈ ਕੇ ਆਉਗਾ ਕਾਰ ਤੇ ਨਹੀਂ ਆਉਣਾ ਠੀਕ ਹੈ ਜੀ ਅਰੇ ਵੀ ਤੁਹਾਨੂੰ ਮਿਲਦਾ ਸੁੱਤੇ ਪੈ ਗਏ ਚਾਗਦੇ ਆਂ ਮੇਰੇ ਕੋਣ ਆ ਨੀਂਦਾ ਭਗਵਾਨ ਤਨ 5 ਸਾਲ ਬਾਅਦ ਫੇਰ ਤੂੰ ਆ ਜੂ ਨਹੀਂ ਆਉਂਦਾ ਹੈ ਉਹ ਜਿਵੇਂ ਨਾ ਬੱਚਿਆਂ ਨੂੰ ਡਰਾਉਂਦੇ ਹੁੰਦੇ ਆ ਕਿ ਸੌਂ ਨਾ ਦੇ ਨਹੀਂ ਤੇ ڈاکੂ ਆ ਜੂ ਉਹ ਵੇ ਉਹ ਹੁਣ ਤਾਂ ਲੋਕਾਂ ਨੂੰ ਡਰਾਉਣ ਲੱਗ ਗਏ ਜੇ ਭਗਵਾਨ ਕੋ ਫੇਰ ਤੂੰ ਆ ਜੂ ਜੇ ਤੁਸੀਂ ਨਾ ਜਾਗ ਗਏ ਐਨਾ ਦੁਖੀ ਕਰਦਾ ਉਹਨੇ ਐਨਾ ਪੁਰਾ ਹਾਲ ਹੈ ਚੁੱਪ ਜਾ ਪਡਾਲ ਮੇਰੇ ਕੋਲੇ ਕੱਲ ਬੀਬੀਆਂ ਵਾਸਤੇ ਬੀਬੀ ਨੇ ਬੀਬੀਆਂ ਦਾ ਥੋੜਾ ਕਮਾਂਡ ਹੈਗਾ ਬੀਬੀਆਂ ਇੱਕ ਇੱਕ ਸਾਈਡ ਹੁਣ ਬੀਬੀ ਜੀ ਨੇ ਚੈਲੰਜ ਲਿੱਤਾ ਹੈ ਕਹਿੰਦਾ ਤੁਸੀਂ ਅੱਧੂ ਅੱਧ ਵੰਡੋ ਪਡਾਲ ਇੱਕ ਪਾਸੇ ਬੀਬੀ ਮੈਂ ਤੁਹਾਨੂੰ ਇੱਕਲ ਦੱਸਾਂ ਪਿਛਲੇ ਮਾਗੀ ਦੇ ਮੇਲੇ ਤੇ ਪਿਛਲੇ ਮਾਗੀ ਦੇ ਮੇਲੇ ਤੇ ਬੀਬੀਆਂ ਦਾ ਇਕੱਠ ਇੱਕ ਦਿਨ ਪਹਿਲੇ ਦਾ ਸੀ ਉਹਦੇ ਬਾਅਦ ਬੰਦਿਆਂ ਨਾਲੋਂ ਜ਼ਿਆਦਾ ਸੀ ਮੈਂ ਤੁਹਾਨੂੰ ਸਹੀ ਦੱਸਦਾ ਵੇਖ ਲਓ ਹੁਣ ਹਾਂ ਕੱਲ੍ਹ ਨਹੀਂ ਵੱਜ ਗਿਆ ਪ੍ਰਧਾਨ ਜੀ ਇਦੋਂ ਮੜ ਕੇ ਤੁਹਾਨੂੰ ਕਹਿਣ ਤੇ ਉਹ ਜਾ ਉਹ ਕੱਢ ਦਿੰਦੇ ਅਸੀਂ ਨੇ ਆਪਾਂ ਤਾਂ ਮੈਂ ਤਾਂ ਇਹ ਕਹਿਣਾ ਕਿ ਆਪਾਂ ਇਕੱਠੇ ਹੋਈਏ ਵਾਪਸ ਪੰਜਾਬ ਦੀ ਸਰਦਾਰੀ ਕਾਇਮ ਕਰੀਏ ਤਾਂ ਬਚੂਗਾ ਪੰਜਾਬ ਤੇ ਕਾਲੀ ਦਲ ਥੋਡੀ ਮਾਪਾਟੀਆਂ ਕਿਸੇ ਦੀ ਨਹੀਂ ਥੋਡੀ ਆਪਣੀ ਹੈ ਬਜ਼ੁਰਗਾਂ ਦੀ ਥੋਡੀ ਹੈ ਤੇ ਕਿਸੇ ਦੀ ਗੱਲ ਚ ਨਹੀਂ ਆਉਣਾ ਹੁਣ ਬਹੁਤ ਖੁਸ਼ ਹੋ ਗਿਆ ਬਹੁਤ 10 ਸਾਲ ਖਰਾਬ ਕਰਲੇ ਬੁੱਢਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਟੋ